ਹੈਲੋ ਗਾਇਸ, ਦੇਖੋ ਜੀ ਵੈਦਰ, ਓ ਮਾਈ ਗੌਡ, 6 ਵਜੇ ਨੇ ਤਾਂ ਦੇਖੋ ਕਿੰਨਾ ਕਾਲੀ ਘਟਾ ਆ ਗਈ ਔਰ ਅੰਧੇਰਾ ਹੋ ਗਿਆ। ਉਹ ਕਿੰਨੀ ਤੇਜ਼ ਹਵਾ ਚੱਲ ਰਹੀ ਹੈ, ਦੇਖੋ ਤੂਫਾਨ ਆ ਗਿਆ। ਬਾਪ ਰੇ ਬਾਪ ਰੇ ਬਾਪ। ਦੇਖੋ ਜੀ, ਇੱਕ ਦਿਨ ਨਾ, ਇੱਕ ਦਿਨ ਧੁੱਪ ਨਿਕਲ ਜਾਂਦੀ, ਦੂਸਰੇ ਦਿਨ ਫਿਰ ਬਾਰਿਸ਼ ਆ ਜਾਂਦੀ ਹੈ। ਦੇਖੋ ਬਹੁਤ ਹੀ ਵਧੀਆ ਮੌਸਮ ਹੋ ਗਿਆ, ਬਟ ਨਾ ਥੋੜ੍ਹੀ ਥੋੜ੍ਹੀ ਮਿੱਟੀ ਉੱਡ ਰਹੀ ਹੈ, ਅੱਖਾਂ ਦੇ ਵਿੱਚ ਪੈ ਰਹੀ ਹੈ। ਛੱਤ ਤੇ ਲੈ ਕੇ ਜਾਂਦੀ ਤੁਹਾਨੂੰ ਮੈਂ। ਸੋ ਲਓ ਜੀ, ਦੇਖੋ ਉੱਪਰ ਵੀ, ਬਾਪ ਰੇ, ਸਾਰੀ ਮਿੱਟੀ ਉੱਡੀ ਹੋਈ ਆ। ਤੇਜ਼ ਹਵਾ ਚੱਲਦੀ ਪਈ। ਦੇਖੋ। ਕਾਲੀ ਘਟਾ। ਓ ਮਾਈ ਗੌਡ। ਲੋ ਜੀ, ਇੱਧਰ ਸਾਡੇ ਅੰਬ ਹੀ ਨਾ ਗਿਰ ਜਾਣ। ਘਟਾ। Morning everyone. ਸੋ ਦੇਖੋ ਜੀ, ਇਹ ਹੈਗਾ ਧਨੀਆ ਤੇ ਮੈਂ ਸਵੇਰੇ ਉੱਠ ਕੇ ਨਾ, ਧਨੀਆ ਸੀ ਕੱਲ੍ਹ ਦਾ ਲੈ ਕੇ ਆਏ ਹੋਏ ਤੇ ਇਹਨੂੰ ਮੈਂ ਕੱਟਿਆ। ਮੈਂ ਸੋਚਿਆ ਛੱਤ ਤੇ ਜਾ ਰਹੀ ਹਾਂ ਤੇ ਮੈਂ ਇਹਨੂੰ ਲਗਾ ਦਾਂਗੀ ਨਾਲੇ ਉੱਪਰ, ਤੇ ਨਾਲੇ ਮੈਂ ਦੇਖਾਂਗੀ ਉੱਪਰ ਅੰਬ ਤਾਂ ਨਹੀਂ ਗਿਰੇ, ਕਿਉਂਕਿ ਕੱਲ੍ਹ ਬਹੁਤ ਜ਼ਿਆਦਾ ਹਵਾ ਚੱਲੀ, ਬਹੁਤ ਜ਼ਿਆਦਾ ਅੰਧੇਰਾ ਹੋ ਗਿਆ ਸੀ 6 ਵਜੇ ਹੀ, 5:30, 6 ਵਜੇ ਇੰਨਾ ਜ਼ਿਆਦਾ ਅੰਧੇਰਾ ਸੀ ਕਿ ਜਿੱਦਾਂ ਰਾਤ ਦੇ 10 ਵਜੇ ਹੋਣ, ਤੇ ਬਹੁਤ ਜ਼ਿਆਦਾ ਅੰਧੇਰਾ ਸੀ। ਤੇ ਚਲੋ ਹੁਣ ਮੈਂ ਤੁਹਾਨੂੰ ਲੈ ਕੇ ਚੱਲਦੀ ਹਾਂ ਛੱਤ ਤੇ, ਆ ਗਈ ਹਾਂ ਜੀ। ਤੇ ਦੇਖੋ ਜੀ, ਚੈੱਕ ਕਰਦੇ ਹਾਂ ਕਿ ਅੰਬ, ਉਹ ਗਿਰੇ ਹੋਏ ਨੇ ਅੰਬ, ਕਿਉਂਕਿ ਬਾਹਰ ਬਹੁਤ, ਮਤਲਬ ਬਾਹਰ ਬਹੁਤ ਗਿਰੇ ਸੀਗੇ ਤੇ ਬੱਚੇ ਵੀ ਸਵੇਰੇ ਕਹਿ ਰਹੇ ਸੀ ਕਿ ਲਓ, ਦੇਖ ਲਓ ਜੀ, ਇੱਧਰ ਵੀ ਪਿਆ ਹੋਇਆ, ਉੱਧਰ ਵੀ ਗਿਰਿਆ ਹੋਇਆ। ਤੇ ਲਓ, ਇੱਕ ਇਹਦੇ ਵਿੱਚ ਡਿੱਗਿਆ ਹੋਇਆ ਹੈ। ਲਓ ਜੀ, ਇੱਧਰੋਂ ਚੁੱਕਦੇ ਹਾਂ। ਸੋ ਦੇਖੋ, ਇੱਧਰ ਫਲਾਵਰ ਲੱਗ ਗਏ ਇਹਨੂੰ, ਮਿਰਚਾਂ ਨੂੰ ਵੀ, ਤੇ ਪਾਲਕ ਵੀ ਤੋਂ ਮੈਂ ਕੱਟਾਂਗੀ। ਇੱਧਰ ਵੀ ਸਾਰੇ ਫਲਾਵਰ ਲੱਗ ਗਏ। ਤੇ ਲਓ, ਇੱਧਰ ਵੀ ਗਿਰੇ ਹੋਏ ਆ ਅੰਬ, ਤੇ ਇਹਨਾਂ ਨੂੰ ਵੀ ਚੁੱਕਦੀ ਹਾਂ। ਸੋ ਸ਼ੁਕਰ ਹੈ ਇਹ ਤਾਂ ਨਹੀਂ ਡਿੱਗੇ ਸਾਰੇ ਉੱਪਰੋਂ ਹੀ। ਤੇ ਬਹੁਤ ਜ਼ਿਆਦਾ ਹਵਾ ਚੱਲਦੀ ਸੀ ਕੱਲ੍ਹ ਤਾਂ, ਬਾਪ ਰੇ। ਤਾਂ ਦੇਖੋ ਜੀ, ਹੁਣ ਮੈਂ ਨਾ ਇਹਦੇ ਵਿੱਚ ਹੀ ਲਗਾ ਦਾਂਗੀ, ਜਿਵੇਂ ਇਹਦੇ ਵਿੱਚ ਲਗਾਵਾਂਗੀ ਇਹਨੂੰ, ਧਨੀਏ ਨੂੰ, ਕਿਉਂਕਿ ਇਹਦੀਆਂ ਜੜ੍ਹਾਂ ਸੀਗੀਆਂ ਤੇ ਮੈਂ ਸੋਚਿਆ ਚਲੋ ਲਗਾ ਦਿੰਦੀ ਹਾਂ, ਹੋ ਜਾਊਗੀ। ਤੇ ਰੱਖਿਆ ਹੋਇਆ ਸੀ, ਇੱਕ ਮਿੰਟ।
ਸੋ ਲਓ ਜੀ, ਇਹਨੂੰ ਲਗਾ ਦਿੰਦੇ ਹਾਂ। ਇਹਦਾ ਥੋੜ੍ਹਾ ਹੈ ਨਾ, ਦੇਖੋ, ਮੈਂ ਨਾ ਇਸ ਤਰ੍ਹਾਂ ਇਹਨੂੰ ਲਗਾ ਦਾਂਗੀ। ਦੇਖਾਂਗੇ, ਹੋ ਗਿਆ, ਹੋ ਜਾਏਗਾ ਤਾਂ ਸਹੀ ਹੈ, ਨਹੀਂ ਹੋਏਗਾ ਤਾਂ ਤਦ ਵੀ ਕੋਈ ਨਹੀਂ। ਲਓ, ਇਸ ਤਰ੍ਹਾਂ ਮੈਂ ਸਾਰਾ ਲਗਾ ਦਿੰਦੀ ਹਾਂ ਜੀ। ਇਸ ਤਰ੍ਹਾਂ ਮੈਂ ਚਾਰੋਂ ਤਰਫ ਲਗਾਤਾ ਹੈ ਧਨੀਆ ਤੇ ਦੇਖਦੇ ਹਾਂ ਹੁੰਦਾ ਹੈ ਜਾਂ ਨਹੀਂ, ਕਿਉਂਕਿ ਮੈਂ ਸਰਦੀਆਂ ਦੇ ਵਿੱਚ ਲਗਾਇਆ ਸੀ ਇਸ ਤਰ੍ਹਾਂ, ਜਿਹੜਾ ਉਹ ਹੋ ਗਿਆ ਸੀਗਾ। ਤੇ ਹੁਣ ਇਹ ਦੇਖਦੇ ਹਾਂ ਕਿ ਹੋਏਗਾ ਜਾਂ ਨਹੀਂ। ਤੇ ਇੱਧਰ ਅੰਬ ਵੀ ਚੁੱਕ ਲਏ ਨੇ, ਦੇਖ ਲਓ, ਇਹਦੀ ਤਾਂ ਡੰਡੀ ਵੀ ਨਾਲ ਹੀ ਟੁੱਟ ਗਈ। ਤੇ ਚਲੋ ਫਿਰ ਨੀਚੇ ਚੱਲਦੇ ਹਾਂ, ਅੱਜ ਜਾ ਕੇ ਤੁਹਾਨੂੰ ਬਣਾ ਕੇ ਦਿਖਾਵਾਂਗੀ ਮੈਂ ਦਾਲ ਵਾਲੀਆਂ ਰੋਟੀਆਂ। ਪਰਾਂਠੀ ਵੀ ਬਣਾਵਾਂਗੇ, ਰੋਟੀ ਵੀ, ਕਿਉਂਕਿ ਦਾਲ ਰਾਤੀ ਕਿਸੇ ਨੇ ਨਹੀਂ ਖਾਧੀ, ਬਸ ਐਵੇਂ ਹੀ ਪਈ ਹੋਈ ਆ। ਤੇ ਇਸ ਕਰਕੇ ਮੈਂ ਸੋਚਿਆ ਅੱਜ ਕੁਛ ਨਹੀਂ ਬਣਾਵਾਂਗੀ ਸਵੇਰੇ ਸਵੇਰੇ, ਇਹਨਾਂ ਨੂੰ ਇਹੀ ਖਵਾਵਾਂਗੀ, ਦਾਲ ਪਾ ਕੇ ਰੋਟੀਆਂ ਹੀ ਬਣਾਵਾਂਗੀ, ਦੇਖਿਓ ਕਿਵੇਂ ਖਾਂਦੇ ਫਿਰ। ਤੇ ਚਲੋ ਜੀ, ਚੱਲਦੇ ਹਾਂ ਨੀਚੇ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਜੀ ਸਾਰੇ? ਸੋ ਦੇਖੋ ਜੀ, ਅੱਜ ਮੈਂ ਬਣਾਵਾਂਗੀ ਦਾਲ ਵਾਲੀ ਰੋਟੀ, ਕਿਉਂਕਿ ਦੇਖੋ ਦਾਲ ਬਹੁਤ ਬਚ ਗਈ ਸੀ, ਕਿਸੇ ਨੇ ਨਹੀਂ ਖਾਈ ਰਾਤੀ ਤੇ ਸਭ ਨੇ ਕਹਿੰਦੇ ਨਹੀਂ ਖਾਣੀ, ਨਹੀਂ ਖਾਣੀ। ਮੈਂ ਸੋਚਿਆ ਚਲੋ ਅੱਜ ਫਿਰ ਮੈਂ ਇਹਨਾਂ ਨੂੰ ਦਾਲ ਵਾਲੀ ਰੋਟੀ ਖਵਾਵਾਂਗੀ, ਦੇਖਣਾ ਫਿਰ ਕਿਵੇਂ ਖਾਣਗੇ, ਕਿਉਂਕਿ ਵੇਸਟ ਨਹੀਂ ਕਰਨੀ। ਦੇਖੋ ਇੰਨੀ ਦਾਲ ਬਚੀ ਆ। ਤੇ ਇੱਧਰ ਮੈਂ ਲਿਆ ਆ ਆਟਾ, ਤੁਹਾਨੂੰ ਦੱਸਦੀ ਹਾਂ। ਸਭ ਤੋਂ ਪਹਿਲਾਂ ਇਹਦੇ 'ਚ ਪਾ ਦਾਂਗੀ ਮੈਂ ਪਿਆਜ਼ ਬਰੀਕ ਕੱਟੇ ਹੋਏ ਤੇ ਨੈਕਸਟ ਪਾ ਦਾਂਗੀ ਇਹਦੇ ਵਿੱਚ ਮੈਂ ਧਨੀਆ ਹਰਾ, ਦੇਖੋ ਜੀ। ਔਰ ਹੁਣ ਮੈਂ ਪਾਵਾਂਗੀ ਇਹਦੇ ਵਿੱਚ ਹਰੀ ਮਿਰਚ ਔਰ ਨਮਕ। ਸੋ ਲਓ ਜੀ, ਹਰੀ ਮਿਰਚ ਵੀ ਪਾਤੀ ਨੇ ਤੇ ਹੁਣ ਪਾ ਕੇ ਇਹਦੇ ਵਿੱਚ ਦਾਲ ਤੇ ਮੈਂ ਇਹਦਾ ਆਟਾ ਗੁੰਨ ਲਾਂਗੀ। ਲਓ ਜੀ, ਤੇ ਤੁਸੀਂ ਬਣੇ ਰਹੋ ਮੇਰੇ ਨਾਲ। ਤੇ ਇਹਦਾ ਅਸੀਂ ਗੁੰਨਾਂਗੇ ਆਟਾ ਦਾਲ ਪਾ ਕੇ। ਤੇ ਜਿਹੜੇ ਦਾਲ ਨਹੀਂ ਖਾਧੀ ਨਾ, ਦੇਖਿਓ ਹੁਣ ਕਿਵੇਂ ਮਜ਼ੇ ਨਾਲ ਖਾਣਗੇ। ਤੇ ਤੁਸੀਂ ਬਣੇ ਰਹੋ ਜੀ ਮੇਰੇ ਨਾਲ। ਸੋ ਲਓ ਜੀ, ਆਟਾ ਗੁੱਝ ਗਿਆ ਹੈ ਤੇ ਹੁਣ ਮੈਂ ਬਣਾਵਾਂਗੀ ਇਹਦੀਆਂ ਰੋਟੀਆਂ, ਪਰਾਂਠੀਆਂ ਬਣਾਵਾਂਗੀ, ਦੇਖਣਾ। ਤੇ ਬੇਟੇ ਨੂੰ ਪਤਾ ਨਹੀਂ ਲੱਗੇਗਾ ਜੀ ਇਹ ਦਾਲ ਪਾ ਕੇ ਬਣਾਈ ਆ ਤੇ ਬਹੁਤ ਹੀ ਟੇਸਟੀ ਬਣਦੀਆਂ ਆ। ਇਸੇ ਤਰ੍ਹਾਂ ਮੈਂ ਕਰਦੀ ਹਾਂ, ਅਗਰ ਦਾਲ ਨਹੀਂ ਖਾਂਦੇ ਨਾ ਤਾਂ ਫਿਰ ਮੈਂ ਦਾਲ ਨੂੰ ਨਾ ਆਟੇ ਦੇ ਵਿੱਚ ਗੁੰਨ ਕੇ ਤਾਂ ਰੋਟੀਆਂ ਬਣਾ ਕੇ ਇਹਨਾਂ ਨੂੰ ਫਿਰ ਐਵੇਂ ਹੀ ਖਵਾ ਦਿੰਦੀ ਦਹੀਂ ਦੇ ਨਾਲ ਤੇ ਬਹੁਤ ਖੁਸ਼ ਹੋ ਕੇ ਖਾਂਦੇ ਫਿਰ।
ਸੋ ਚਲੋ ਜੀ, ਤੁਸੀਂ ਬਣੇ ਰਹੋ ਜੀ ਨਾਲ। ਗਾਇਜ਼, ਲਓ ਜੀ, ਹੁਣ ਟਰਾਈਐਂਗਲ ਬਣਾਵਾਂਗੀ ਮੈਂ ਦਾਲ ਵਾਲੀ ਪਰੌਂਠੀ। ਤੇ ਬੇਟੇ ਨੂੰ ਟਰਾਈਐਂਗਲ ਬਹੁਤ ਪਸੰਦ ਹੈ ਪਰੌਂਠੀਆਂ, ਇਸ ਕਰਕੇ ਮੈਂ ਟਰਾਈਐਂਗਲ ਹੀ ਬਣਾਵਾਂਗੀ। ਤੇ ਦੂਸਰੀ ਸਾਈਡ ਦੁੱਧ ਰੱਖਤਾ ਹੈ ਤਾਂ ਕਿ ਪਤਾ ਚੱਲ ਜਾਏ, ਕਿਉਂਕਿ ਮਿੰਟ ਦੇ ਵਿੱਚ ਹੀ ਦੁੱਧ ਨਾ ਬਾਹਰ ਆ ਜਾਂਦਾ ਉਬਲ ਕੇ। ਸੋ ਲਓ ਜੀ, ਹੁਣ ਬਣਾਉਂਦੇ ਹਾਂ ਜੀ ਟਰਾਈਐਂਗਲ ਪਰਾਂਠੀ। ਇਹਨੂੰ ਪਲਟ ਲੈਂਦੇ ਹਾਂ ਤੇ ਅਲਟ ਪਲਟ ਕੇ ਇਹਨੂੰ ਪਹਿਲਾਂ ਸੇਕਾਂਗੇ, ਫਿਰ ਇਹ 'ਚ ਆਇਲ ਲਗਾਉਣਾ, ਰਿਫਾਈਨਡ ਆਇਲ। ਦੇਸੀ ਘੀ ਵੀ ਲਗਾ ਸਕਦੇ ਹੋ, ਹੈਵੀ ਹੋ ਜਾਂਦੇ ਦੇਸੀ ਘੀ ਨਾਲ। ਅੱਜ ਰਿਫਾਈਨਡ ਆਇਲ ਹੀ ਲਗਾਵਾਂਗੀ। ਸੋ ਦੇਖੋ, ਤੁਸੀਂ ਵੀ ਅਗਰ ਨਾ ਤੁਹਾਡੇ ਦਾਲ ਬਚ ਜਾਂਦੀ ਤਾਂ ਇਸ ਤਰ੍ਹਾਂ ਪਰੌਂਠੀ ਬਣਾ ਕੇ ਦਿਓ ਬੱਚੇ ਨੂੰ, ਤੇ ਉਹਨਾਂ ਨੂੰ ਇਹ ਨਹੀਂ ਪਤਾ ਕਿ ਇਹ ਆਲੂ ਦੀ ਹੈ ਜਾਂ ਦਾਲ ਦੀ ਆ। ਸਾਡੇ ਤਾਂ ਬੇਟੇ ਮੇਰੇ ਨੂੰ ਪਤਾ ਨਹੀਂ ਚੱਲਦਾ ਕਿ ਆਲੂ ਦੀ ਹੁੰਦੀ ਕਿ ਦਾਲ ਦੀ। ਲਓ ਜੀ, ਉਧਰ ਦੁੱਧ ਵੀ ਹੋ ਗਿਆ ਤੇ ਇੱਧਰ ਪਰੌਂਠੀ ਵੀ ਸਾਡੀ ਬਣ ਚੁੱਕੀ ਆ। ਸੋ ਗਾਇਸ, ਦੇਖੋ, ਦੋ ਪਰੌਂਠੀਆਂ ਬਣ ਚੁੱਕੀਆਂ ਆ ਤੇ ਹੁਣ ਮੈਂ ਬੇਟੇ ਨੂੰ ਦੇ ਕੇ ਆਵਾਂਗੀ, ਨਾਲ ਲਿਆਇਆ ਦਹੀਂ। ਦੇਖ ਲਓ ਜੀ। ਸੋ ਉੱਪਰ ਰੱਖਾਂਗੇ ਮੱਖਣ। ਤੇ ਲਓ ਜੀ, ਬੇਟੇ ਨੂੰ ਦੇ ਕੇ ਆਨੀ ਆ, ਖੁਸ਼ ਹੋ ਜਾਏਗਾ। ਲਓ ਜੀ। ਸੋ ਗਾਇਜ਼, ਅਗਰ ਤੁਹਾਡੇ ਬੱਚੇ ਵੀ ਦਾਲ ਨਹੀਂ ਖਾਂਦੇ ਨਾ, ਇਸ ਤਰ੍ਹਾਂ ਉਹਨਾਂ ਨੂੰ ਪਰੌਂਠੀਆਂ ਬਣਾ ਕੇ ਦਿਓ ਤਾਂ ਪਤਾ ਵੀ ਨਹੀਂ ਚੱਲਦਾ ਕਿ ਆਲੂ ਦੀ ਹੈ, ਦਾਲ ਦੀ ਹੈ ਬੱਚਿਆਂ ਨੂੰ, ਔਰ ਖੁਸ਼ ਹੋ ਕੇ ਖਾਂਦੇ ਆ। ਦੇਖੋ ਜੀ, ਬਹੁਤ ਹੀ ਟੇਸਟੀ ਬਣਦੀਆਂ ਨੇ ਇਸ ਤਰ੍ਹਾਂ ਪਰੌਂਠੀਆਂ। ਗਾਇਜ਼, ਲਓ ਜੀ, ਬੇਟੇ ਨੇ ਤਾਂ ਪਰੌਂਠੀਆਂ ਖਾ ਲਈਆਂ ਤੇ ਇੱਧਰ ਹੁਣ ਬਣ ਗਈਆਂ ਸਾਡੀਆਂ ਰੋਟੀਆਂ ਵੀ। ਤੇ ਦੇਖ ਲਓ ਜੀ, ਬਹੁਤ ਹੀ ਸੌਫਟ ਰੋਟੀਆਂ ਬਣੀਆਂ ਨੇ। ਤੇ ਤੁਹਾਨੂੰ ਬਾਹਰ ਦਾ ਵੈਦਰ ਵੀ ਦਿਖਾਉਂਦਾ। ਦੇਖੋ, ਫਿਰ ਤੋਂ ਹਵਾ ਚੱਲਣ ਲੱਗ ਗਈ ਆ, ਬਹੁਤ ਤੇਜ਼ ਹਵਾ ਚੱਲਦੀ ਪਈ ਆ। ਤੇ ਸੋ ਲਓ ਜੀ, ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗੀ, ਪਲੀਜ਼ ਜ਼ਰੂਰ ਦੱਸਣਾ। ਔਰ ਮੇਰੀ ਵੀਡੀਓ ਚੰਗੀ ਲੱਗੇ ਤੇ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਔਰ ਲਾਸਟ ਤੱਕ ਮੇਰੇ ਨਾਲ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। Bye bye.